ਕਾਫੀ ਦਿਨਾਂ ਤੋਂ ਜੋ ਲੋਕਾਂ ਦੀਆਂ ਸ਼ਿਕਾਇਤਾਂ ਆ ਰਹੀਆਂ ਸੀ ਕਿ ਅਹਿਮਦਗੜ੍ਹ ਤੋਂ ਜਾਂ ਦੂਸਰੇ ਪਾਸਿਆਂ ਤੋਂ ਨਕਲੀ ਦੁੱਧ ਜਾਂ ਦੁੱਧ ਦੇ ਵਿੱਚ ਰਿਫਾਈਨਡ ਪਾ ਕੇ, ਤਾਂ ਕਿ ਜ਼ਿਆਦਾ ਉਹਦੀ ਫੈਟ ਬਣ ਸਕੇ, ਜ਼ਿਆਦਾ ਪਨੀਰ ਆ ਸਕੇ, ਜ਼ਿਆਦਾ ਉਹਦਾ ਮਲਾਈ ਆ ਸਕੇ, ਉਹ ਦੁੱਧ ਲੁਧਿਆਣੇ ਸ਼ਹਿਰ ਦੇ ਵਿੱਚ ਐਂਟਰ ਹੁੰਦਾ ਹੈ ਤੇ ਨਾਲ ਹੀ ਨਾਲ ਪਨੀਰ, ਤੇ ਜੋ ਲੋਕਾਂ ਦੀ ਸਿਹਤ ਦੇ ਨਾਲ ਬਹੁਤ ਵੱਡਾ ਖਿਲਵਾੜ ਸੀਗਾ। ਤੇ ਲੋਕਾਂ ਦੀ ਬਾਰ-ਬਾਰ ਮੈਨੂੰ ਸ਼ਿਕਾਇਤ ਆ ਰਹੀ ਸੀ ਕਿ 2 ਦਿਨ ਦੇ ਵਿੱਚ ਲੁਧਿਆਣੇ ਦੇ ਵਿੱਚ ਇਹ ਗੱਡੀਆਂ ਐਂਟਰ ਹੁੰਦੀਆਂ। ਅੱਜ ਸਵੇਰੇ 3 ਵਜੇ ਮੈਂ ਡੀਐਚਓ ਜਿਹੜੇ ਹੈਗੇ ਆ ਡਿਸਟ੍ਰਿਕਟ ਅਫੀਸਰ ਰਿਪੁਦਮਨ ਹੈਲਥ ਦੇ, ਉਹਨਾਂ ਨੂੰ ਲੈ ਕੇ ਤੇ ਜਿਹੜੇ ਫੂਡ ਸੇਫਟੀ ਅਫਸਰ ਆ ਲਵਦੀਪ ਔਰ ਪੂਰੀ ਆਪਣੇ ਪ੍ਰਸ਼ਾਸਨ ਨੂੰ ਕਾਲ ਕਰਕੇ ਅਸੀਂ ਉੱਥੇ ਨਾਕਾ ਲਗਾਇਆ, ਜਿਹਦੇ ਵਿੱਚ 38 ਦੇ ਕਰੀਬ ਜਿਹੜੀਆਂ ਗੱਡੀਆਂ ਉੱਥੇ ਮੌਕੇ ਤੇ ਮੌਜੂਦ ਫੜੀਆਂ ਗਈਆਂ, ਜਿਹਦੇ ਵਿੱਚ 5000 ਕਰੀਬ ਦੇ ਲੀਟਰ ਜਿਹੜਾ ਦੁੱਧ ਸੀਗਾ ਤੇ ਨਾਲ ਪਨੀਰ ਸੀਗਾ। ਉਹਨਾਂ ਨੇ ਫੂਡ ਸੇਫਟੀ ਅਫਸਰ ਨੇ ਉਹਨਾਂ ਦੇ ਸੈਂਪਲ ਲੈ ਕੇ ਖਰੜ ਲੈਬ ਦੇ ਵਿੱਚ ਭੇਜ ਦਿੱਤੇ ਕਿ ਜਿਹੜੀਆਂ ਕਿ ਇਹ ਜਿਹੜੀਆਂ ਚੀਜ਼ਾਂ ਨੇ, ਕੈਮੀਕਲ ਤੋਂ ਜਿਹੜਾ ਦੁੱਧ ਤਿਆਰ ਕੀਤਾ ਜਾ ਰਿਹਾ, ਉਹਦੇ ਨਾਲ ਲੋਕਾਂ ਦੀ ਸਿਹਤ ਦੇ ਨਾਲ ਬਹੁਤ ਵੱਡਾ ਖਿਲਵਾੜ ਹੋ ਰਿਹਾ। ਲੇਕਿਨ ਅਸੀਂ ਆਪਣੇ ਸਰਕਾਰ ਦੇ ਵਿੱਚ, ਅਸੀਂ ਆਪਣੇ ਮਾਨ ਸਾਹਿਬ ਤੱਕ ਇਹ ਗੱਲ ਮੈਂ ਜ਼ਰੂਰ ਪਹੁੰਚਾਵਾਂਗੀ, ਕਿਉਂਕਿ ਤਾਂ ਕਿ ਲੋਕਾਂ ਦਾ ਜਿਹੜਾ ਕੈਂਸਰ ਜਿਹੜਾ ਇਹ ਲੋਕ ਥੋੜੇ ਜਿਹੇ ਪੈਸਿਆਂ ਦੇ ਲਈ ਵੰਡ ਰਹੇ ਆ, ਉਸ ਚੀਜ਼ ਨੂੰ ਰੋਕਣ ਦੇ ਲਈ ਇਹ ਅਸੀਂ ਉਪਰਾਲਾ ਕੀਤਾ।